ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, ਪਿੰਡ ਘੁੰਮਣ ਕਲਾਂ ਜੀ।
ਕੀ ਮਾਮਲਾ ਹੋਇਆ, ਕੀ ਕਹਿਣਾ ਚਾਹੁੰਦੇ?
ਇਹ ਮਾਮਲਾ ਜੀ, ਸਿਕੰਦਰ ਸਿੰਘ ਨਾਂ ਦਾ ਵਿਅਕਤੀ ਸਾਡੇ ਪਿੰਡ ਘੁੰਮਣ ਕਲਾਂ ਦਾ ਮੌੜ ਰਹਿ ਰਿਹਾ ਜੀ।
ਹੂੰ
ਉਹਦਾ ਦਾ ਪੈਸਟੀਸਾਈਡ ਦਾ ਕੰਮ ਸੀ। ਆਪਦੀ ਫੈਕਟਰੀ 'ਚੋਂ ਉਹ ਘਰ ਆ ਰਹੇ ਸੀ ਤਾਂ ਰਸਤੇ 'ਚ ਸੀਵਰੇਜ ਵਾਲਾ ਹੋਲ ਖੁੱਲ੍ਹਾ ਹੋਣ ਕਰਕੇ ਉਹਦੇ 'ਚ ਮੋਟਰਸਾਈਕਲ ਵੱਜਿਆ ਤੇ ਉਹਦੀ ਉੱਥੇ ਡੈਥ ਹੋ ਗਈ।
ਹੂੰ ਹੂੰ
ਇਹ ਸਾਰਾ ਨਗਰ ਕੌਂਸਲ ਦੀ ਅਣਗਹਿਲੀ ਕਰਕੇ ਆ। ਪਿਛਲੇ ਲੰਮੇ ਸਮੇਂ ਤੋਂ ਮੌੜ ਵਾਸੀ ਵੀ ਧਰਨੇ ਦੇ ਦੇ ਥੱਕ ਗਏ, ਪਰ ਸਰਕਾਰ ਵੀ, ਨਗਰ ਕੌਂਸਲ ਵੀ ਸੁੱਤੀ ਨੀਂਦ ਪਈ ਆ, ਉਹ ਇਸ ਵੱਲ ਧਿਆਨ ਨਹੀਂ ਦੇ ਰਹੀ।
ਹੂੰ
ਅੱਜ ਸਾਡੇ ਬੰਦੇ ਦਾ ਨੁਕਸਾਨ ਹੋਇਆ, ਡੈਥ ਹੋਈ, ਘਰ ਮੁੱਦਾ ਵੱਜ ਗਿਆ।
ਹੂੰ।
ਅਸੀਂ ਇਹ ਬੇਨਤੀ ਕਰਦੇ ਹਾਂ ਵੀ ਉਹ ਇਸ ਕੰਮਾਂ ਕਾਰਨ, ਇਹ ਘਾਟਾਂ ਕੰਨੀ ਧਿਆਨ ਦੇਣ ਤਾਂ ਜੋ ਕਿਸੇ ਹੋਰ ਵਿਚਾਰੇ ਦਾ ਨੁਕਸਾਨ ਨਾ ਹੋਵੇ, ਕੋਈ ਹੋਰ ਘਰ ਨਾ ਪੱਟਿਆ ਜਾਵੇ।
ਹੂੰ ਮੌੜ ਦਾ ਪਹਿਲਾਂ ਵੀ ਬੁਰਾ ਹਾਲ ਆ, ਹੁਣ ਵੀ ਇਸ ਤਰ੍ਹਾਂ?
ਪਹਿਲਾਂ ਵੀ ਮੌੜ ਦਾ ਜੀ, ਅੱਜ ਜਾ ਕੇ ਦੇਖ ਲਓ, ਕੋਈ ਰਸਤਾ ਮੌੜ ਮੰਡੀ 'ਚ ਤੁਸੀਂ ਜਾ ਨਹੀਂ ਸਕਦੇ ਵੀ ਤੁਸੀਂ ਬਿਨਾਂ ਆਪਦੇ ਪੈਰ ਜਾਂ ਬੂਟ ਲਿਬੜੇ ਟੱਪ ਜਾਓ। ਥਾਂ ਥਾਂ ਤੇ ਚੀਲੇ ਐ, ਟੋਏ ਐ, ਸਾਰੀਆਂ ਹੋਲਾਂ, ਅ, ਸੀਵਰੇਜ ਦਾ ਬੁਰਾ ਹਾਲ ਆ।
ਹੂੰ
ਰਿਹਾਇਸ਼ੀ ਏਰੀਏ 'ਚ ਪਾਣੀ ਬੜੇ ਪਏ ਆ ਲੋਕਾਂ ਦੇ, ਪਰ ਸਰਕਾਰ ਨਾ ਨਗਰ ਕੌਂਸਲ ਧਿਆਨ ਨਹੀਂ ਦੇ ਰਹੀ।
ਮੰਗ ਕੀ ਹੈ ਹੁਣ ਤੁਹਾਡੀ?
ਮੰਗ ਤਾਂ ਸਾਡੀ ਇਹੀ ਹੈ ਜੀ, ਦੇਖੋ ਸਾਡਾ ਨੁਕਸਾਨ ਹੋ ਗਿਆ, ਸਾਡਾ ਅੱਜ ਬੰਦਾ ਦੁਨੀਆ ਤੋਂ ਚੱਲ ਗਿਆ, ਮੁੜ ਕੇ ਮਿਲਣਾ ਨਹੀਂ।
ਹੂੰ
ਪਰ ਬੇਨਤੀ ਅਸੀਂ ਇਹੀ ਕਰਦੇ ਆਂ ਮੌੜ ਨਗਰ ਕੌਂਸਲ ਨੂੰ ਵੀ, ਸਰਕਾਰ ਨੂੰ ਵੀ, ਵੀ ਮੌੜ ਸ਼ਹਿਰ ਵੱਲ ਧਿਆਨ ਦਿੱਤਾ ਜਾਵੇ, ਸੀਵਰੇਜ ਦਾ ਕੋਈ ਹੱਲ ਕਰਨ।
ਹੂੰ ਹੂੰ
ਥਾਂ ਥਾਂ ਤੇ ਮੇਨ ਹੋਲਾਂ ਖੁੱਲ੍ਹੀਆਂ ਪਈਆਂ, ਪ- ਪਲੇ ਪਲੇ ਮਤਲਬ ਇਸ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਨ ਦੇ ਖਤਰੇ ਆ ਉੱਥੇ।
ਹੂੰ।
ਇਹ ਬੇਨਤੀ ਕਰਦੇ ਹਾਂ ਅਸੀਂ ਵੀ ਉਹ ਨ- ਸੀਵਰੇਜ ਦਾ ਹੱਲ ਕਰਨ, ਹੋਲਾਂ ਬੰਦ ਕਰਨ, ਸੜਕਾਂ ਬਣਾਉਣ। ਪਿਛਲੇ ਲੰਮੇ ਸਮੇਂ ਤੋਂ ਬੁਰਾ ਹਾਲ ਹੈ, ਖੱਡੇ ਨੇ ਜੀ। ਇਹ ਸਾਡੇ ਬੰਦੇ ਦੀ ਡੈਥ ਹੋਣ ਦਾ ਮੁੱਖ ਕਾਰਨ, ਮੁੱਖ ਦੋਸ਼ੀ ਨਗਰ ਕੌਂਸਲ ਹੈ ਜੀ।